ਚੀਫ ਡਾਇਰੈਕਟਰ ਸਰਬ ਧਰਮ ਪ੍ਰਚਾਰ ਕਮੇਟੀ। ਦਸਤਾਰਾਂ ਦੋਨਾਂ ਨੂੰ ਦਿੱਤੀਆਂ ਜਾ ਰਹੀਆਂ, ਦੋਨੋਂ ਹੀ ਸਜਾ ਲਓ ਜੀ। ਮਹਾਰਾਜ ਥੋੜੀਆਂ ਥੋੜੀਆਂ ਸਜਾ ਦਿਓ ਸਿਰ ਤੇ ਜੀ, ਪਤਾ ਲੱਗੂਗਾ ਇਹ ਪ੍ਰੇਮ ਵੀ ਹੈ ਔਰ ਇਹ ਪ੍ਰੇਮ ਦੀ ਚਿਣਗ ਜਿਹੜੀ ਇੱਥੋਂ ਫੁੱਟਣੀ ਚਾਹੀਦੀ ਹੈ ਜੀ। Sikhi Virsa Sambhal Jathebandi Rajasthan, Rajasthan ਪ੍ਰਦੇਸ਼ ਦੀਆਂ ਸਮੂਹ ਧਾਰਮਿਕ ਸਮਾਜਿਕ
ਨਿਹਾਲ।
ਇਹ ਪਿਆਰ ਜਿਹੜਾ ਹੈ ਹਮੇਸ਼ਾ ਹੀ ਧੰਨ ਗੁਰੂ ਨਾਨਕ ਸਾਹਿਬ ਜੀ ਦਾ, ਸਾਹਿਬ ਕਮਾਲ ਕਲਗੀਧਰ ਪਾਤਸ਼ਾਹ ਜੀ ਦਾ ਪਿਆਰ ਪ੍ਰਗਟ ਹੁੰਦਾ ਹੈ ਔਰ Sufi Sant ਹਮੇਸ਼ਾ ਹੀ ਗੁਰਮਤਿ ਦੇ ਨਾਲ ਬੜਾ ਪਿਆਰ ਰਿਹਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਬੜਾ ਵੱਡਾ ਸਥਾਨ ਬਾਬਾ ਫਰੀਦ ਜੀ ਨੂੰ ਬੈਠਾ ਮਿਲਿਆ ਤੇ ਮੈਨੂੰ ਲੱਗਦਾ ਜਿਵੇਂ ਗੁਰੂ ਗ੍ਰੰਥ ਸਾਹਿਬ ਬਾਬਾ ਫਰੀਦ ਜੀ ਬੈਠੇ ਨੇ, ਇਸੇ ਤਰ੍ਹਾਂ ਹੀ ਅੱਜ ਇਸ ਸਟੇਜ ਤੇ ਸਤਿਕਾਰਤ ਆਤਮਾ ਸਤਿਕਾਰਯੋਗ Sufi Sant Gulam Haider Kadri ਸਾਹਿਬ ਵੀ ਇਹ ਪ੍ਰੇਮ ਪ੍ਰਾਪਤ ਕਰ ਰਹੇ ਨੇ। ਉਹਨਾਂ ਨੂੰ ਸਾਈਂ ਪੀਰ ਬੁੱਧੂ ਸ਼ਾਹ ਜੀ ਗੁਰੂ ਪ੍ਰੇਮ ਅਵਾਰਡ
ਸਤਿ ਸ਼੍ਰੀ ਅਕਾਲ
ਵੀ ਭੇਟ ਕਰਨਾ ਹੈ। ਮਹਾਂਪੁਰਸ਼ਾਂ ਨੇ ਦਸਤਾਰ ਸਜਾ ਦਿੱਤੀ, ਆਪਣੇ ਵਰਗੀ ਦਸਤਾਰ ਸਜਾਈ, ਨਾਲੇ ਸੁਨੱਖੀ, ਜਿਵੇਂ ਆਪ ਸੁਨੱਖੀ ਦਸਤਾਰ ਸਜਾਉਂਦੇ ਨੇ ਉਹੋ ਜਿਹੀ ਸੁਨੱਖੀ ਦਸਤਾਰ ਮਹਾਂਪੁਰਸ਼ਾਂ ਨੇ ਇਹ ਦੋਨਾਂ ਮਹਾਨ ਹਸਤੀਆਂ ਦੇ ਸੀਸ ਤੇ ਸਜਾਈ ਹੈ। ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ, ਇਹ ਪਿਆਰ ਇਸੇ ਤਰ੍ਹਾਂ ਹੀ ਬਣਦਾ ਰਹੇ ਔਰ ਇਸ ਧਰਤੀ ਤੇ ਪਨਪਦਾ ਰਹੇ। ਤੇ ਮੈਨੂੰ Kadri ਜੀ ਕਹਿੰਦੇ ਸਨ, ਕਹਿੰਦੇ ਮੈਂ ਤੇ ਪਿਆਰ ਦਾ ਭੁੱਖਾ ਹਾਂ, ਜਦੋਂ ਮੈਨੂੰ ਕਿਸੇ ਨੇ ਪਿਆਰ ਦਿੱਤਾ ਤੇ ਮੈਂ ਦੌੜਾ ਆਇਆ, ਜਿਵੇਂ ਪੀਰ ਬੁੱਧੂ ਸ਼ਾਹ ਆਏ ਸਨ ਔਰ ਸਾਰੀ ਜ਼ਿੰਦਗੀ ਕਲਗੀਧਰ ਪਾਤਸ਼ਾਹ ਦੇ ਹੋ ਕੇ ਰਹਿ ਗਏ ਔਰ ਸਾਰਾ ਪਰਿਵਾਰ ਵੀ ਵਾਰ ਦਿੱਤਾ ਔਰ ਜ਼ਮੀਨ ਵਿੱਚ ਗੱਡ ਦਿੱਤਾ ਗਿਆ ਪੀਰ ਬੁੱਧੂ ਸ਼ਾਹ ਨੂੰ ਉਸ ਸਮੇਂ ਦੀ ਹਕੂਮਤ ਨੇ, ਪਰ ਉਸ ਪਿਆਰ ਨੂੰ ਉਹਨਾਂ ਨੇ ਮਿੱਠਾ ਨਹੀਂ ਪੈਣ ਦਿੱਤਾ। ਪਾਉਂਟਾ ਸਾਹਿਬ ਦੀ ਧਰਤੀ ਇਸ ਗੱਲ ਦੀ ਗਵਾਹ ਹੈ, ਸਢੌਰੇ ਦੀ ਧਰਤੀ ਇਸ ਗੱਲ ਦੀ ਗਵਾਹ ਹੈ ਜਿੱਥੇ ਪੀਰ ਬੁੱਧੂ ਸ਼ਾਹ ਨੂੰ ਜਿਉਂਦਿਆਂ ਗੱਡ ਦਿੱਤਾ ਗਿਆ ਸੀ। ਸੋ ਹੁਣ ਇਹ ਅਵਾਰਡ ਜਿਹੜਾ ਉਹ ਮਹਾਂਪੁਰਸ਼ ਭੇਟ ਕਰਨਗੇ Kadri ਸਾਹਿਬ ਨੂੰ, ਨਾਲ ਗੋਲਡ ਮੈਡਲ ਵੀ ਦਿੱਤਾ ਜਾ ਰਿਹਾ ਜੀ। ਮੈਂ
ਬੋਲੇ ਸੋ ਨਿਹਾਲ।
ਇਸ ਤੋਂ ਪਹਿਲਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਜੋਗੀ ਅੱਲਾ ਖਾਨ ਜੋਗੀ ਅਵਾਰਡ ਜਿਹੜਾ ਉਹ Kadri ਸਾਹਿਬ ਨੂੰ ਦਿੱਤਾ ਗਿਆ ਸੀ। ਅੱਜ ਹੋਰ ਇੱਕ ਇਜ਼ਾਫਾ ਹੋ ਗਿਆ, ਪੀਰ ਬੁੱਧੂ ਸ਼ਾਹ ਅਵਾਰਡ। ਸਤਿਕਾਰਯੋਗ ਬਾਬਾ ਗੁਰਪਾਲ ਸਿੰਘ ਜੀ ਹੋਰਾਂ ਨੇ ਵੀ ਵੱਡੇ ਅਵਾਰਡ ਪ੍ਰਾਪਤ ਕੀਤੇ ਨੇ। ਪਰਉਪਕਾਰੀ ਨੈਸ਼ਨਲ ਅਵਾਰਡ, ਨਸ਼ਾ ਮੁਕਤੀ ਤੇ ਹੋਰ ਪਰਉਪਕਾਰੀ ਕਾਰਜਾਂ ਲਈ ਮਹਾਂਪੁਰਸ਼ਾਂ ਨੂੰ ਵੀ ਅਵਾਰਡ ਦਿੱਤਾ ਗਿਆ ਸੀ। ਸੋ ਸ਼ੁਕਰਗੁਜ਼ਾਰ ਹਾਂ ਇਹ ਅਵਾਰਡ ਦੇਣ ਲਈ। ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਾਂਗਾ ਮਹਾਂਪੁਰਸ਼ ਕੀਰਤਨ ਕਰਨ। ਮੈਂ ਸਤਿਕਾਰ ਨਾਲ ਬੇਨਤੀ ਕਰਾਂਗਾ ਸਤਿਕਾਰਯੋਗ Sant Baba Bhupinder Singh Ji Jarg ਵਾਲੇ ਕੀਰਤਨ ਕਰਨਗੇ। Kadri ਸਾਹਿਬ ਨਿੱਤ ਦੀ ਤਰ੍ਹਾਂ ਹੀ ਉਹਨਾਂ ਤੋਂ ਬਾਅਦ ਕੁਝ ਮਿੰਟ ਆਪ ਜੀ ਨਾਲ ਸਾਹਿਬ ਕਮਾਲ ਕਲਗੀਧਰ ਪਾਤਸ਼ਾਹ ਤੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਆਪ ਦੀ ਸਾਂਝ ਪਾਉਣਗੇ। ਸਤਿਕਾਰਯੋਗ ਬਾਬਾ ਪਾਲ ਸਿੰਘ ਜੀ ਹੋਰਾਂ ਦਾ ਵੀ ਸ਼ੁਕਰਗੁਜ਼ਾਰ ਹਾਂ, ਸਤਿਕਾਰ ਕਰਦਾ ਜੀ, ਜਿਹੜੇ ਅੱਜ ਇਸ ਸਥਾਨ ਤੇ ਉਚੇਚੇ ਤੌਰ ਤੇ ਲੋਹੀਆਂ ਤੋਂ ਆਏ ਨੇ। ਇੱਕ ਮਿੰਟ ਲਈ ਸਤਿਕਾਰਯੋਗ ਮਹਾਂਪੁਰਸ਼ ਤੁਹਾਡੇ ਸਨਮੁਖ ਆਉਣਗੇ ਜੀ, ਮੈਂ ਸਤਿਕਾਰ ਨਾਲ ਬੇਨਤੀ ਕਰਾਂਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਪਾਸ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਟੱਕੀ ਵਾਲੇ, ਸ਼੍ਰੀਮਾਨ ਸੰਤ ਬਾਬਾ ਭੁਪਿੰਦਰ ਸਿੰਘ ਜੀ Jarg Rara Sahib ਵਾਲੇ, ਉੱਥੇ ਨਾਲ ਹੀ ਗਿਆਨੀ ਭਗਵਾਨ ਸਿੰਘ ਜੀ ਜੌਹਲ, ਤੇ ਜਿਨ੍ਹਾਂ ਨੇ ਹੁਣ ਗਿਆਨੀ ਭਗਵਾਨ ਸਿੰਘ ਜੀ ਜੌਹਲ ਜਿਨ੍ਹਾਂ ਨੇ ਕਿਸੇ ਕਾਰਨ ਵਸ ਕਹਿੰਦੇ ਅਸੀਂ ਜਾਣਾ ਹੈ, ਤੇ ਮੈਂ ਬੇਨਤੀ ਕਰਦਾ ਮਹਾਂਪੁਰਖਾਂ ਨੂੰ, Sufi Sant ਜੀਆਂ ਨੂੰ, ਵੱਡੇ ਭਰਾਤਾ ਔਰ ਮਹਾਂਪੁਰਖਾਂ ਨੂੰ, ਸਾਰਿਆਂ ਨੂੰ ਹੀ ਕਿ ਉਹਨਾਂ ਨੂੰ ਪ੍ਰੇਮ ਦੇ ਨਾਲ ਸਰਪਾਓ ਤੇ ਮੋਮੈਂਟੋ ਦੇ ਕੇ ਨਿਹਾਲ ਕਰਨ। ਸੰਤ ਬਾਬਾ ਪਾਲ ਸਿੰਘ ਜੀ ਨਿਰਮਲੇ ਸੰਪਰਦਾਇ ਵਿੱਚੋਂ, ਉਹਨਾਂ ਨੂੰ ਵੀ ਬੇਨਤੀ ਆਪਣਾ ਸਨਮਾਨ ਪ੍ਰਾਪਤ ਕਰਨ। ਇੱਧਰ ਆ ਜਾਓ ਜੌਹਲ ਸਾਹਿਬ। ਸਤਿ ਸ੍ਰੀ